Madam, it is not allowed to assemble ਜੀ more than five people. Will take action. Record ਕਰੋ ਪਲੀਜ਼, ਇਹਨਾਂ ਦਾ ਵੀ ਰਿਕਾਰਡ, ਵੀਡੀਓ ਬਣਾਓ ਜੀ, ਇਹਨਾਂ ਦਾ ਬਣਾਓ ਵੀਡੀਓ। It is not allowed
ਤਾਂ ਇਹ ਦੇਖੋ, ਕੰਚਨਪ੍ਰੀਤ ਕੌਰ ਪਹੁੰਚੇ ਹੈ। ਕੰਚਨਪ੍ਰੀਤ ਕੌਰ ਆਪਣੇ ਆਪਣੇ ਪ੍ਰਸ਼ਾਂ- ਆਪਣੇ ਉਮੀਦਵਾਰ
more than five as per D C ਸਾਹਿਬ's order ਜੀ।
ਵੇਖੋ ਜੀ, ਅਸੀਂ ਸ਼ਹਿਰੋਂ ਵੀ ਆਏ ਆ ਨਾ।
ਨਹੀਂ ਨਹੀਂ, it is not a media drama ਜੀ here ਨਾ, ਪਲੀਜ਼ ਕਾਈਂਡਲੀ आप इनसे इंटरेक्ट कर
ਚਲੋ ਠੀਕ ਹੈ, ਤੁਸੀਂ ਕ- ਨਹੀਂ ਨਹੀਂ ਨਹੀਂ, ਇਹ ਡਰਾਮਾ ਨਹੀਂ ਹੋ ਸਕਦਾ।
ਨਹੀਂ ਸਰ, ਸਾਡੇ
लीजिए
ਇਹ
ਬੰਦਿਆਂ ਨੇ ਇੱਕ ਸੌ ਪੰਤਾਲੀ ਚਾਲੀ
ना।
ਡਰਾਮਾ ਨਹੀਂ ਆ,
ਫੁੱਟ ਤੋਂ ਸਰ
ना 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 ना,
ਇਹ ਡਰਾਮਾ
ਚੱਕਿਆ ਗਿਆ ਜੀ।
आप don't don't try
ਨਹੀਂ ਆ,
ਅਸੀਂ ਸਰ ਜਾ K, sir, it's not T R P
to get T R P out of it ਨਾ ਜੀ। ਨਹੀਂ ਨਹੀਂ, don't try to get
T R P ਨਹੀਂ ਆ।
sir, ਅਸੀਂ ਜਾ ਕੇ
T R P out of
ਹਾਂ,
ਆਏ ਆ ਤੁਹਾਨੂੰ ਅਹ, ਮਤਲਬ ਸਾਡੇ ਕੋਲ ਵੀਡੀਓ ਹੈਗੀਆਂ ਸਰ ਇੱਕ ਸੌ।
We are taking ਨਹੀਂ ਨਹੀਂ, listen to me, listen to me
Baghiari ਸਾਡੇ ਬੰਦਿਆਂ ਨੂੰ ਫੜਿਆ ਗਿਆ।
ਹਾਂਜੀ ਜੀ ਜੀ
listen to me madam first, ਠੀਕ ਹੈ?
sir, ਇੱਕ ਮਿੰਟ, ਮੈਂ ਤੁਹਾਨੂੰ ਸੀਸੀਟੀਵੀ ਦਿਖਾਉਣਾ।
ਅਰੇ ਬ੍ਰਦਰ, ਸੁਣ ਲਓ ਬਾਤ ਇੱਕ ਬਾਰ। Whatever representation you have, ਤੁਸੀਂ ਮੈਨੂੰ ਦੱਸ ਦਿਓ, will verify. We will take action as per law only and kindly don't gather more than five people, first thing.
Thank thank you sir. Sure, sure, sure
ਦੂਸਰੀ ਥਿੰਗ, ਦੂਸਰੀ ਬਾਤ ਕਿ ਵਿਕਟਿਮ ਕਾਰਡ ਪਲੇ ਕਰਕੇ you can not shelter, anyone can not shelter legal illegal actions, ਠੀਕ ਹੈ ਨਾ ਜੀ?
sir, not victim sir, not, sorry sir, sorry sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ, ਨਾਟ।
ਨਹੀਂ, ਉਹ ਦਿਖਾ ਦਿਓ ਤੁਸੀਂ
ਵਿਕਟਮ ਕਾਰਡ ਨਹੀਂ ਆ ਇਹ,
ਆਹ ਦੇਖੋ ਜੀ ਜੀ ਮੈਂ ਦਿੱਤਾ, ਆਹ ਦੇਖੋ ਜੀ, ਆ ਆਹ ਦੇਖੋ ਸਰ, ਆ ਬਘਿਆੜੀ ਪਿੰਡ 'ਚ ਸਾਡੇ।
ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਜੀ। ਮੈਂ ਦੇਖੋ, ਇਦਾਂ ਨਹੀਂ, ਇਦਾਂ ਨਹੀਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ। ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ
ਵਿਕਟਮ ਕਾਰਡ।
ਆਹ ਦੇਖੋ ਜੀ, ਠੀਕ ਹੈ ਸਰ।
ਇਕੱਠੇ ਹੋ ਕੇ ਉਹ ਦੇ ਦਿਓ, ਕੋਈ ਨਹੀਂ ਹੋ ਜਾਏਗਾ। ਕਰੋ ਜੋ ਕਰਨਾ।
ਆ ਬਘਿਆੜੀ ਪਿੰਡ 'ਚ ਜੀ, ਆ ਸਾਡੇ ਸ਼ਰੇਆਮ ਸਰਪੰਚ ਪਰਮਜੀਤ ਸਿੰਘ ਨੂੰ ਪੁਲਿਸ ਨੇ ਘੇਰਿਆ ਹੈ ਜੀ। ਇੱਥੇ ਕਸੇਲ ਦੇ ਵਿੱਚ ਘੇਰਿਆ ਹੈ ਜੀ। ਮੈਂ ਤੁਹਾਨੂੰ ਅਹ, ਦਿਖਾ ਰਿਹਾ ਜੀ ਸਾਰਾ ਕੁਝ, ਮਤਲਬ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਜੀ ਔਰ ਸ਼ਰੇਆਮ ਧੱਕਾ ਜੀ।
ਕਿੰਨੀਆਂ ਕੁ ਕੰਪਲੇਂਟਸ ਦਈਏ? ਸਾਡੀ ਕੰਪਲੇਂਟਸ ਸੁਣਨ ਨੂੰ ਰੈਡੀ ਹੋਣ ਤੇ ਫੇਰ ਹੀ ਦਈਏ। ਹੁਣ ਕਹਿ ਰਹੇ ਵਿਕਟਮ ਕਾਰਡ, ਇਹ ਵਿਕਟਮ ਕਾਰਡ ਹੈ? ਸਾਡੇ ਪੰਚਾਂ ਸਰਪੰਚਾਂ ਨੂੰ ਤੁਸੀਂ ਚੱਕੀ ਜਾਓ। ਤੁਸੀਂ ਇਹ ਡਰਾਮਾ ਲੱਗ ਰਿਹਾ ਹੈ ਸਾਰਾ, ਤੇ ਫਿਰ ਚਲੋ ਕੋਈ ਗੱਲ ਨੀ, ਸਾਡੇ ਬੰਦਿਆਂ ਨੂੰ
ਕਹਿ ਰਹੇ ਨੇ, ਕਹਿੰਦੇ ਤੁਹਾਡੇ ਤੇ ਪਰਚਾ ਹੈ।
ਮੈਂ ਕਿਹਾ ਵੀ ਤੁਸੀਂ ਦਬਾਅ ਵੇਖੋ, ਤੁਸੀਂ ਮੈਨੂੰ ਅਰੈਸਟ ਕਰਨ ਨੂੰ ਫਿਰਦੇ ਆ, ਸਾਰਾ ਕੁਝ ਕਰਨ ਨੂੰ ਫਿਰਦੇ ਆ। ਤੁਸੀਂ ਬਸ ਛੱਡ ਦੋ ਵੀ ਇਹ ਸ਼ਰੇਆਮ ਧੱਕੇਸ਼ਾਹੀ ਜਿਹੜੀ ਵੱਧਦੀ ਜਾ ਰਹੀ ਆ।
ਕੰਚਨਪ੍ਰੀਤ ਕੌਰ ਜਿਹੜੇ ਜਿਹੜੇ ਅ, ਲਗਾਤਾਰ ਇਲਜ਼ਾਮ ਲਾ ਰਹੇ ਸੀ ਕਿ ਉਹਨਾਂ ਨੂੰ ਉਹਨਾਂ ਨੂੰ ਅ, ਜਿਹੜਾ ਹੈ ਉਹ ਅ, ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਬੂਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਐਸਐਸਪੀ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਅਜਿਹਾ ਬਿਲਕੁਲ ਨਹੀਂ ਹੈਗਾ, ਕਿ ਅਜਿਹਾ ਬਿਲਕੁਲ ਨਹੀਂ ਹੈਗਾ। ਉਹ ਕਹਿ ਰਹੇ ਨੇ ਕਿ ਤੁਸੀਂ ਵਿਕਟਿਮ ਕਾਰਡ ਪਲੇ ਕਰ ਰਹੇ ਹੋ। ਤਾਂ ਤਮਾਮ ਚੀਜ਼ਾਂ ਜਿਸ ਤਰ੍ਹਾਂ ਦੇ ਨਾਲ ਅ, ਇਹ ਹੋਈਆਂ, ਤਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਕਸੇਲ ਦੇ ਅੰਦਰ ਦੀਆਂ। ਇਹ ਇਹ ਸਾਰੀਆਂ ਤਸਵੀਰਾਂ ਹੈਗੀਆਂ, ਇਹ ਸਾਰੀਆਂ ਤਸਵੀਰਾਂ ਪਿੰਡ ਕਸੇਲ ਦੀਆਂ। ਦੇਖੋ, ਪ- ਪਿੰਡ ਦੇ ਵਿੱਚ ਵੱਡੀ ਪੱਧਰ ਤੇ ਜਿਹੜੀ ਆ ਉਹ ਅ, ਪੁਲਿਸ ਪਹੁੰਚੀ ਹੋਈ ਹੈ ਔਰ ਹੁਣੇ-ਹੁਣੇ ਅ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਧੀ ਕੰਚਨਪ੍ਰੀਤ ਕੌਰ ਵੀ ਪਹੁੰਚੇ ਔਰ ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਅ, ਇਹ ਕਿਹਾ ਗਿਆ ਕਿ ਉਹਨਾਂ ਨੂੰ ਅ, ਅ, ਉਹਨਾਂ ਦੇ ਸਰਪੰਚਾਂ ਨੂੰ ਜਾਂ ਉਹਨਾਂ ਦੇ ਸਮਰਥਕਾਂ ਨੂੰ ਅਰੈਸਟ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਵੀਡੀਓ ਵੀ ਦਿਖਾਈ, ਪਰ ਦੂਜੇ ਪਾਸੇ ਐਸਐਸਪੀ ਕਹਿ ਰਹੇ ਨੇ ਕਿ ਜੇਕਰ ਕੋਈ ਐਸੀ ਕੰਪਲੇਂਟ ਆ ਤਾਂ ਤੁਸੀਂ ਕੰਪਲੇਂਟ ਲਿਖਤ ਦੇ ਵਿੱਚ ਸਾਨੂੰ ਦਿਓ, ਅਸੀਂ ਉਹਦੀ ਬਾਬਤ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜ਼ਰੂਰ ਕਰਾਂਗੇ। ਆਪਣੇ ਸਹਿਯੋਗੀ ਦਵਿੰਦਰ ਦੇ ਨਾਲ ਮੈਂ ਰਵੀ ਸੰਗਰਾ ਦਾ ਅਨਮਿਊਟ, ਤਰਨਤਾਰਨ।